ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ? ਅੱਜ ਆਪਾਂ ਦੇਖੋ ਕੇਸਕੀ ਦੀ ਕਟਿੰਗ ਕਰਨ ਲੱਗੇ ਸੀ ਵੀ ਜਿਹੜੀ ਆਪਾਂ ਸਿਰ ਤੇ ਬੰਨ੍ਹਦੇ ਆ, ਪਟਕੀ ਹੁੰਦੀ ਹੈ, ਕੇਸਕੀ ਵੀ ਆਪਾਂ ਕਹਿ ਦਿੰਦੇ ਆ, ਉਹਦੀ ਆਪਾਂ ਕਟਿੰਗ ਆਪਾਂ ਕਿਸ ਤਰ੍ਹਾਂ ਕਰਨੀ ਆ, ਕਿਉਂਕਿ ਜਿਹੜੀ ਕੇਸਕੀ ਹੈ ਉਹਨੂੰ ਆਪਾਂ ਦੋ ਤਿੰਨ ਤਰੀਕਿਆਂ ਨਾਲ ਉਹਦੀ ਕਟਿੰਗ ਕਰ ਸਕਦੇ ਆ। ਰੇਪ ਵੀ ਆਪਾਂ ਕਟਿੰਗ ਕਰ ਸਕਦੇ ਆ ਤੇ ਆਪਾਂ ਸਿੰਪਲ ਵੀ ਕਟਿੰਗ ਕਰ ਸਕਦੇ ਆ। ਅੱਜ ਆਪਾਂ ਵੀਡੀਓ ਬਣਾਵਾਂਗੇ ਰੇ ਸਿੰਪਲ ਕਟਿੰਗ ਵੀ, ਆਪਾਂ ਸਿੰਪਲ ਕਟਿੰਗ ਕਿਸ ਤਰ੍ਹਾਂ ਕਰਦੇ ਆ, ਰੇਪ ਨਹੀਂ ਕਰਨੀ ਹੈਗੀ। ਅੱਜ ਇੱਕ ਆਪਾਂ ਵੀਡੀਓ ਰੇਪ ਕਟਿੰਗ ਦੀ ਵੀ ਬਣਾ ਕੇ ਦੱਸਾਂਗੇ ਤੁਹਾਨੂੰ ਵੀ ਕੇਸਕੀ ਦੀ ਆਪਾਂ ਰੇਪ ਕਟਿੰਗ ਕਿਸ ਤਰ੍ਹਾਂ ਕਰਦੇ ਹਾਂ। ਠੀਕ ਹੈ, ਦੇਖੋ ਸਭ ਤੋਂ ਪਹਿਲਾਂ ਜਿਵੇਂ ਆਪਣੇ ਕੋਲੇ ਕੋਈ ਕੱਪੜਾ ਹੁੰਦਾ ਹੈ ਨਾ, ਆ ਜਿਵੇਂ ਦੇਖੋ ਇਹ ਕੱਪੜਾ ਕਾਂਚ ਹੈ, ਇਹਨੂੰ ਆਪਾਂ ਉਤਾਰ ਦੇਣਾ। ਦੇਖੋ ਜੇਕਰ ਕੱਪੜਾ ਪਤਲਾ ਤਾਂ ਆਪਾਂ ਡਬਲ ਵੀ ਕਰ ਸਕਦੇ ਹਾਂ, ਜੇਕਰ ਕੱਪੜਾ ਮੋਟਾ ਤਾਂ ਆਪਾਂ ਸਿੰਗਲ ਵੀ ਬਣਾ ਸਕਦੇ ਹਾਂ। ਠੀਕ ਹੈ, ਇਹ ਆਪਣੇ ਕੋਲੇ ਵੈਲ ਦਾ ਕੱਪੜਾ, ਆਪਾਂ ਸਿੰਗਲ ਹੀ ਬਣਾਵਾਂਗੇ ਕਿਉਂਕਿ ਗਰਮੀ ਵਾਸਤੇ ਪਤਲੀ ਠੀਕ ਹੈ। ਦੇਖੋ ਜਿਹੜੀ ਲੰਬਾਈ ਰੱਖਣੀ ਹੈ, ਲੰਬਾਈ ਆਪਾਂ ਕਿੰਨੀ ਰੱਖਣੀ ਹੈ? ਗਿਆਰਾਂ ਇੰਚ ਲੰਬਾਈ ਰੱਖਣੀ ਹੈ ਆਪਾਂ, ਗਿਆਰਾਂ ਇੰਚ। ਇਹ ਦੇਖੋ ਫੁੱਲ ਸਾਈਜ਼ ਦੀ ਹੈ, ਜਿਵੇਂ ਆਪਾਂ ਮੀਡੀਅਮ ਜਨਾਨੀਆਂ ਆਪਾਂ ਸਿਰ ਦੇ ਉੱਪਰ ਪਟਕੀ ਬੰਨ੍ਹਦੇ ਆ ਨਾ, ਉਹਨਾਂ ਲਈ ਇਹ ਪੂਰੀ ਸਹੀ ਆਉਂਦੀ ਹੈ। ਗਿਆਰਾਂ ਇੰਚ ਤੇ ਆਪਾਂ ਨਿਸ਼ਾਨ ਲਾ ਲੈਣਾ, ਠੀਕ ਹੈ, ਗਿਆਰਾਂ ਤੇ ਲਾ ਲਿਆ। ਇੱਧਰ ਦੇਖੋ ਆਪਾਂ ਲਾਉਣੀ ਹੈ, ਲੰਬਾਈ ਰੱਖਣੀ ਹੈ ਗਿਆਰਾਂ ਇੰਚ, ਚੌੜਾਈ ਰੱਖਣੀ ਹੈ ਆਪਾਂ ਨੌਂ ਇੰਚ। ਨੌਂ ਇੰਚ ਤੇ ਆਪਾਂ ਨਿਸ਼ਾਨ ਲਾ ਲੈਣਾ। ਦੇਖੋ ਨੌਂ ਇੰਚ ਤੇ ਆਪਾਂ ਨਿਸ਼ਾਨ ਲਾਇਆ, ਇਹ ਇਹ ਲਾਇਆ ਆਪਾਂ ਗਿਆਰਾਂ ਇੰਚ ਤੇ। ਦੇਖੋ ਆਪਾਂ ਸਾਰੇ ਪਾਸੇ ਇਧਰੋਂ ਵੀ ਆਪਾਂ ਨੌਂ ਇੰਚ ਤੇ ਨਿਸ਼ਾਨ ਲਾਉਣੇ। ਦੇਖੋ ਇਧਰੋਂ ਆਪਾਂ ਲੰਬਾਈ ਰੱਖੀ ਗਿਆਰਾਂ ਇੰਚ, ਚੌੜਾਈ ਰੱਖਣੀ ਹੈ ਨੌਂ ਇੰਚ। ਇਹਦੀ ਆਪਾਂ ਕੀ ਕਰ ਲੈਣੀ ਹੈ? ਕਟਿੰਗ ਕਰ ਲੈਣੀ ਹੈ। ਉਸ ਤੋਂ ਬਾਅਦ ਦੇਖੋ ਇਹਨੂੰ ਆਪਾਂ ਮੋੜ ਲੈਣਾ ਆਪਸ ਦੇ ਵਿੱਚ। ਮੋੜਨ ਤੋਂ ਬਾਅਦ ਦੇਖੋ ਇਹਦਾ ਆਪਾਂ ਲੈਣਾ ਸੈਂਟਰ ਕਿੰਨੀ ਹੈ? ਦੇਖੋ ਆਪਣੇ ਗਿਆਰਾਂ, ਗਿਆਰਾਂ ਦਾ ਅੱਧ ਕਿੰਨਾ ਆਜੂ ਆਪਣੇ ਕੋਲੇ? ਸਾਢੇ ਪੰਜ। ਸਾਢੇ ਪੰਜ ਤੇ ਆਪਾਂ ਨਿਸ਼ਾਨ ਲਾ ਲਿਆ। ਇਹ ਹੋ ਗਿਆ ਆਪਣਾ ਸੈਂਟਰ, ਅੱਧਾ ਅੱਧਾ ਆਪਾਂ ਕਰ ਲਿਆ। ਠੀਕ ਹੈ, ਇਧਰੋਂ ਆਪਾਂ ਨਿਸ਼ਾਨ ਲਾਉਣਾ ਤਿੰਨ ਇੰਚ ਤੇ। ਠੀਕ ਹੈ, ਤਿੰਨ ਇੰਚ ਤੇ ਲਾਉਣਾ। ਇਧਰੋਂ ਵੀ ਆਪਾਂ ਕਿੰਨਾ ਰੱਖਣਾ? ਤਿੰਨ ਇੰਚ।
ਦੇਖੋ, ਜਿਹੜੀ ਇੱਕ ਸਾਈਡ ਹੈ ਉਹ ਤਾਂ ਹੈਗੀ ਆਪਣੀ ਤਣੀ ਵਾਲੀ, ਜਿੱਥੇ ਆਪਾਂ ਤਣੀ ਅਟੈਚ ਕਰਨੀ ਹੈ, ਠੀਕ ਹੈ, ਉਹ ਥੋੜੀ ਜਿਹੀ ਘੱਟ ਰੱਖਣੀ ਹੈ। ਇਹ ਹੈਗੀ ਆਪਣੀ ਸਿਰ ਵਾਲੀ ਸਾਈਡ। ਦੋਨਾਂ ਦੇ ਵਿੱਚੋਂ ਇੱਕ ਪਾਸੇ ਆਪਾਂ ਗਲਾਈ ਦੇਣੀ ਹੈ, ਇੱਕ ਪਾਸੇ ਗਲਾਈ ਨਹੀਂ ਦੇਣੀ, ਠੀਕ ਹੈ। ਇੱਧਰ ਆਪਾਂ ਦੇਖੋ ਗਲਾਈ ਦੇਵਾਂਗੇ। ਦੇਖੋ, ਇੱਥੇ ਹੈਗਾ ਆਪਣਾ ਡੇਢ ਇੰਚ, ਇੱਧਰ ਡੇਢ ਹੈ ਤੇ ਇੱਧਰ ਵੀ ਆਪਣਾ ਡੇਢ ਇੰਚ, ਤੇ ਇਧਰੋਂ ਇੱਧਰ ਆਪਾਂ ਦੇਖੋ ਗਲਾਈ ਦੇਣੀ ਹੈ। ਇਸ ਤਰੀਕੇ ਨਾਲ ਆਪਾਂ ਗਲਾਈ ਦੇ ਦੇਣੀ ਹੈ, ਜ਼ਿਆਦੀ ਗਲਾਈ ਨਹੀਂ ਦੇਣੀ, ਥੋੜੀ ਥੋੜੀ ਆਪਾਂ ਗਲਾਈ ਦੇ ਦੇਣੀ, ਠੀਕ ਹੈ। ਇਹ ਹੋ ਗਿਆ ਆਪਣਾ ਸਿਰ ਵਾਲਾ ਪਾਸਾ। ਇਹ ਹੋ ਗਿਆ ਜਿੱਧਰ ਆਪਾਂ ਤਣੀ ਲਾਉਣੀ ਹੈ। ਦੇਖੋ, ਇਧਰੋਂ ਵੀ ਆਪਾਂ ਤਿੰਨ ਇੰਚ ਰੱਖੀ ਸੀ, ਇਧਰੋਂ ਵੀ ਤਿੰਨ ਇੰਚ ਰੱਖਣੀ ਸੀ। ਇਹ ਹੋ ਗਿਆ ਸਿਰ ਵਾਲਾ ਪਾਸਾ, ਆਪਾਂ ਡੇਢ ਡੇਢ ਇੰਚ ਰੱਖ ਕੇ ਗਲਾਈ ਪਾਤੀ। ਇਧਰੋਂ ਆਪਾਂ ਸਿਰਫ ਇਸ ਤਰੀਕੇ ਨਾਲ ਹੀ ਨਿਸ਼ਾਨ ਲਾਉਣਾ, ਇਧਰੋਂ ਜ਼ਿਆਦੀ ਗਲਾਈ ਨਹੀਂ ਦੇਣੀ ਹੈਗੀ। ਇਧਰੋਂ ਆਪਾਂ ਇਹ ਨਿਸ਼ਾਨ ਹੀ ਲਾ ਦੇਣਾ ਬਸ। ਇਧਰੋਂ ਤਿੰਨ ਇੰਚ ਤੇ ਨਿਸ਼ਾਨ ਲਾ ਕੇ ਇਸ ਤਰੀਕੇ ਨਾਲ ਆਪਾਂ ਮਿਲਾ ਦੇਣਾ। ਹੁਣ ਆਪਾਂ ਇਹਦੀ ਦੇਖੋ ਕਟਿੰਗ ਕਰਾਂਗੇ। ਇਹ ਦੇਖੋ, ਇਸ ਤਰੀਕੇ ਨਾਲ ਇਹਦੀ ਗਲਾਈ ਆ ਜਾਣੀ, ਠੀਕ ਹੈ। ਹੁਣ ਦੇਖੋ, ਇਹਨੂੰ ਆਪਾਂ ਮਿਲ ਮਿਣਨਾ ਆਪਸ ਦੇ ਵਿੱਚ। ਇਹਨੂੰ ਆਪਾਂ ਜਿਹੜਾ ਗੋਲ ਸਰਕਲ ਆਪਣੇ ਕੋਲ, ਇਹਨੂੰ ਆਪਾਂ ਮਿਣਨਾ। ਦੇਖੋ, ਇੱਥੋਂ ਆਪਾਂ ਇੰਚ ਟੇਪ ਰੱਖਣਾ, ਇਸ ਤਰੀਕੇ ਨਾਲ ਇਹਨੂੰ ਆਪਾਂ ਮਿਣਨਾ। ਦੇਖੋ, ਅੱਠ ਹੋ ਗਿਆ, ਗਿਆਰਾਂ, ਚੌਦਾਂ, ਸਤਾਰਾਂ, ਇਹ ਹੋ ਗਿਆ ਦੇਖੋ ਆਪਣਾ ਉਨੱਤੀ ਇੰਚ, ਉਨੱਤੀ ਇੰਚ ਹੋ ਗਿਆ। ਇਹ ਜਿਹੜੀ ਆਪਣੀ ਗਲਾਈ ਹੈ, ਇਹ ਹੈਗੀ ਹੈ ਉਨੱਤੀ ਇੰਚ, ਠੀਕ ਹੈ। ਤਾਂ ਹੁਣ ਆਪਾਂ ਉਨੱਤੀ ਨੂੰ ਉਨੱਤੀ ਇੰਚ ਦੀ ਆਪਾਂ ਲੰਬੀ ਪੱਟੀ ਬਣਾਉਣੀ ਹੈ। ਉਨੱਤੀ ਦੇ ਵਿੱਚ ਦੇਖੋ ਜਿਹੜੀਆਂ ਆਪਣੀਆਂ ਤਣੀਆਂ ਨੇਗੀਆਂ, ਉਹ ਆਪਾਂ ਲਾਉਣੀਆਂ ਨੇ ਅੱਠ ਅੱਠ ਇੰਚ ਦੀਆਂ, ਠੀਕ ਹੈ। ਸੋਲਾਂ ਇੰਚ ਉਹ ਹੋ ਗਏ, ਉਨੱਤੀ ਇੰਚ ਇਹ ਹੋ ਗਏ। ਉਨੱਤੀ ਵੀ ਆਪਾਂ ਰੱਖ ਸਕਦੇ ਹਾਂ, ਆਪਾਂ ਇਹਦਾ ਅਠਾਈ ਵੀ ਰੱਖ ਸਕਦੇ ਹਾਂ, ਕਿਉਂਕਿ ਜਦੋਂ ਆਪਾਂ ਮਿਣਿਆ ਸੀ ਆਪਣੇ ਇੰਚ ਟੇਪ ਇਕੱਠਾ ਹੁੰਦਾ ਸੀਗਾ, ਠੀਕ ਹੈ। ਵੈਸੇ ਇਹ ਅਠਾਈ ਦੀ ਕਟਿੰਗ ਵੀ ਬਿਲਕੁਲ ਸਹੀ ਆਊਗੀ, ਵੱਧ ਰੱਖਣਾ ਤਾਂ ਆਪਾਂ ਇੰਚ ਵੱਧ ਵੀ ਰੱਖ ਸਕਦੇ ਹਾਂ। ਆਪਾਂ ਇਹਦੇ ਉਨੱਤੀ ਰੱਖਾਂਗੇ, ਠੀਕ ਹੈ। ਉਨੱਤੀ ਦੇ ਵਿੱਚ ਆਪਾਂ ਅਠਾਈ ਜੋੜਾਂਗੇ, ਸੋਲਾਂ ਜੋੜਾਂਗੇ ਤਾਂ ਆਪਣੇ ਕਿੰਨਾ ਹੋ ਗਿਆ? ਪੰਤਾਲੀ ਇੰਚ। ਆਪਾਂ ਪੰਤਾਲੀ ਇੰਚ ਦੀ ਲੰਬੀ ਪੱਟੀ ਬਣਾਉਣੀ ਹੈ, ਠੀਕ ਹੈ। ਇਹ ਫਾਲਤੂ ਕੱਪੜੇ ਨੂੰ ਆਪਾਂ ਉਤਾਰ।
ਹੁਣ ਦੇਖੋ ਹੈਗਾ ਸੀ ਜਿੰਨੀ ਆਪਣੀ ਗੁਲਾਈ ਆਈ ਸੀ ਉਨੀ ਉਨੱਤੀ ਉਨੱਤੀ ਦੇ ਵਿੱਚ ਆਪਾਂ ਸੋਲਾਂ ਇੰਚ ਵੱਧ ਐਡ ਕਰ ਦਾਂਗੇ। ਜਿੱਥੇ ਆਪਾਂ ਦੇਖੋ ਗੰਢ ਬੰਨਣੀ ਹੁੰਦੀ ਹੈ ਸਿਰ ਦੇ ਪਿਛਲੇ ਪਾਸੇ, ਹਨਾ, ਉਹ ਆਪਾਂ ਕੀ ਬਣਾਉਣੀ ਹੈ, ਤਣੀਆਂ ਬਣਾਉਣ ਵਾਸਤੇ ਸੋਲਾਂ ਇੰਚ ਆਪਾਂ ਵੱਧ ਰੱਖਣਾ, ਤਾਂ ਪੰਤਾਲੀ ਇੰਚ ਦੀ ਆਪਾਂ ਲੰਮੀ ਪੱਟੀ ਬਣਾਉਣੀ ਹੈ। ਦੇਖੋ ਜਿਹੜਾ ਇਹ ਹੈ, ਇਹਦਾ ਆਪਾਂ ਕਿੰਨਾ ਚੌੜਾਈ ਕਿੰਨੀ ਰੱਖਣੀ ਹੈ, ਛੇ ਇੰਚ। ਪੱਟੀ ਦੀ ਚੌੜਾਈ ਰੱਖਾਂਗੇ ਆਪਾਂ ਛੇ ਇੰਚ। ਇਹ ਸਾਢੇ ਪੰਜ ਹੈ ਤਾਂ ਆਪਾਂ ਰੱਖਣੀ ਹੈ ਛੇ ਇੰਚ। ਦੇਖੋ ਇਹ ਆਪਣੇ ਕੋਲ ਹੈਗੇ ਛੇ ਇੰਚ ਆਪਾਂ ਪੱਟੀ ਰੱਖ ਲਈ ਹੈ, ਠੀਕ ਹੈ। ਉਸ ਤੋਂ ਬਾਅਦ ਛੇ ਛੇ ਇੰਚ ਤੇ ਹੀ ਆਪਾਂ ਨਿਸ਼ਾਨ ਲਾਉਣੇ ਨੇ। ਇੱਥੋਂ ਵੀ ਛੇ ਇੰਚ ਹੈ, ਦੇਖੋ ਇੱਧਰ ਵੀ ਆਪਣੇ ਛੇ ਇੰਚ ਹੈ। ਤਾਂ ਇਹ ਰੱਖਣੀ ਹੈ ਹੁਣ ਆਪਾਂ ਲੰਬਾਈ ਪੰਤਾਲੀ ਇੰਚ। ਪੰਤਾਲੀ ਇੰਚ ਤੇ ਆਪਾਂ cutting ਕਰ ਲੈਣੀ ਹੈ। ਇਹ ਦੇਖੋ ਹੁਣ ਆਪਾਂ ਪੱਟੀ ਨੂੰ ਕੀ ਕੀਤਾ ਹੈ, ਅਠਾਈ ਇੰਚ ਦੀ ਆਪਾਂ ਕੱਟ ਕੇ ਚੁਤਾਲੀ ਇੰਚ ਦੀ ਆਪਾਂ ਚੁਤਾਲੀ ਪੰਤਾਲੀ ਦੀ ਆਪਾਂ cutting ਕਰ ਲਈ, ਇੱਕ ਜਗ੍ਹਾ ਤੇ ਖੜਾ। ਤੇ ਉਹਤੋਂ ਬਾਅਦ ਦੇ ਵਿੱਚ ਆਪਾਂ ਦੇਖੋ ਇਹਨੂੰ ਮੋੜ ਲਿਆ, ਠੀਕ ਹੈ। ਇਹਦਾ ਆਪਾਂ ਦੇਖੋ ਇੱਧਰ ਸੈਂਟਰ ਕਰ ਲੈਣਾ। ਸੈਂਟਰ ਕਰ ਲਿਆ ਤਾਂ ਆਪਾਂ ਇੱਥੋਂ ਕਿੰਨੇ ਲੈਣੇ ਆ, ਅਠਾਈ ਸੀ ਆਪਣੇ, ਅਠਾਈ ਦਾ ਅੱਧ ਹੋ ਗਿਆ ਚੌਦਾਂ, ਤਾਂ ਆਪਾਂ ਲਵਾਂਗੇ ਸਾਢੇ ਸਾਢੇ ਚੌਦਾਂ ਇੰਚ, ਠੀਕ ਹੈ। ਸਾਢੇ ਚੌਦਾਂ ਤੇ ਆਪਾਂ ਨਿਸ਼ਾਨ ਲਾਇਆ, ਚੌਦਾਂ ਤੇ ਵੀ ਤੁਸੀਂ ਲਾ ਸਕਦੇ ਹੋ, ਠੀਕ ਹੈ। ਇਧਰੋਂ ਇਹ ਹੋ ਗਿਆ ਛੇ ਇੰਚ ਆਪਣੇ ਇਧਰੋਂ ਹੋ ਗਏ, ਠੀਕ ਹੈ। ਉਸ ਤੋਂ ਬਾਅਦ ਦੇਖੋ ਇਹ ਜਿੱਥੇ ਆਪਾਂ ਤਣੀ ਲਾਉਣੀ ਆ, ਇੱਧਰ ਆਪਾਂ ਤਣੀ ਲਾਉਣੀ ਆ, ਇੱਥੋਂ ਆਪਾਂ ਕਿੰਨਾ ਰੱਖਾਂਗੇ, ਡੇਢ ਇੰਚ। ਡੇਢ ਇੰਚ ਤੇ ਆਪਾਂ ਨਿਸ਼ਾਨ ਲਾ ਦੇਣਾ, ਤਾਂ ਇਧਰੋਂ ਵੀ ਆਪਾਂ ਡੇਢ ਇੰਚ ਤੇ ਲਾਉਣਾ ਹੈ। ਇਹ ਹੋ ਗਿਆ ਆਪਣਾ ਡੇਢ ਡੇਢ ਇੰਚ ਤੇ ਆਪਾਂ ਨਿਸ਼ਾਨ ਲਾ ਲਿਆ, ਠੀਕ ਹੈ। ਹੁਣ ਆਪਾਂ ਦੇਖੋ ਇੱਥੋਂ ਗਲਾਈ ਦੇਣੀ ਹੈ ਇਸ ਤਰੀਕੇ ਨਾਲ ਇਹਨੂੰ। ਹੱਥ ਕਿਹਦਾ? ਦੇਖੋ ਇਧਰੋਂ ਆਪਾਂ ਚੌਦਾਂ ਇੰਚ ਤੇ ਨਿਸ਼ਾਨ ਲਾਇਆ ਸੀ ਤਾਂ ਆਪਾਂ ਨਿਸ਼ਾਨ ਲਾ ਲਿਆ, ਠੀਕ ਹੈ। ਇੱਥੋਂ ਆਪਾਂ ਲਾਇਆ ਸੀ ਡੇਢ ਇੰਚ ਤੇ ਨਿਸ਼ਾਨ, ਇਧਰੋਂ ਵੀ ਆਪਾਂ ਲਾਇਆ ਸੀ ਡੇਢ ਇੰਚ ਤੇ। ਇਹ ਆਪਣੀ ਕਿਹੜੀ ਡੇਢ ਇੰਚ ਦਾ ਇਹ ਹੈਗਾ ਆਪਣਾ ਤਣੇ ਵਾਲਾ ਪਾਸਾ। ਦੇਖੋ ਇੱਥੋਂ ਵੀ ਆਪਾਂ ਡੇਢ ਇੰਚ ਹੀ ਲੈਣਾ, ਠੀਕ ਹੈ। ਤਾਂ ਇਸ ਤਰੀਕੇ ਨਾਲ ਇੱਥੋਂ ਵੀ ਆਪਾਂ ਡੇਢ ਲੈ ਲਿਆ, ਇੱਥੋਂ ਲੈਣਾ ਆਪਾਂ ਸਾਢੇ ਚਾਰ, ਇੱਥੋਂ ਡੇਢ ਇੰਚ ਤੋਂ ਵੱਧ ਆਪਾਂ ਕਿੰਨਾ ਲੈਣਾ, ਸਾਢੇ ਚਾਰ, ਤਾਂ ਇਧਰੋਂ ਵੀ ਆਪਾਂ ਕਿੰਨਾ ਲਵਾਂਗੇ, ਸਾਢੇ ਚਾਰ, ਠੀਕ ਹੈ। ਦੋਨਾਂ ਸਾਈਡਾਂ ਤੋਂ ਆਪਾਂ ਸਾਢੇ ਚਾਰ ਲੈਣਾ, ਤਾਂ ਇੱਥੋਂ ਆਪਾਂ ਗਲਾਈ ਪਾਵਾਂਗੇ। ਤੁਹਾਨੂੰ ਮੈਂ ਗਲਾਈ ਪਾ ਕੇ ਦੱਸਦੀ ਹਾਂ।
ਦੇਖੋ, ਜਿਹੜਾ ਆਪਾਂ ਇੱਥੇ ਡੇਢ ਇੰਚ ਦਾ ਨਿਸ਼ਾਨ ਲਾਇਆ ਸੀ ਉੱਥੇ ਮਿਲਾਉਣਾ, ਤਾਂ ਇਸ ਤਰੀਕੇ ਨਾਲ ਆਪਾਂ ਕੇਸਕੀ ਦੀ ਕਟਿੰਗ ਕਰਨੀ। ਦੇਖੋ, ਇਧਰੋਂ ਵੀ ਆਪਾਂ ਸਾਢੇ ਚਾਰ ਤੇ ਇਧਰੋਂ ਵੀ ਇੱਕੋ ਜਿਹਾ ਹੀ ਸੈਂਟਰ ਲੈਣਾ, ਆਪਾਂ ਵੱਧ ਘੱਟ ਨਹੀਂ ਲੈਣਾ। ਜੇ ਇੱਥੋਂ ਤਿੰਨ ਲਿਆ ਤਾਂ ਤੁਸੀਂ ਇੱਥੋਂ ਵੀ ਤਿੰਨ ਹੀ ਲੈਣਾ, ਠੀਕ ਹੈ? ਤਾਂ ਵੀ ਸਾਢੇ ਚਾਰ ਸਹੀ ਆਊਗਾ। ਹੁਣ ਆਪਾਂ ਇਹਦੀ ਕਰਾਂਗੇ ਕਟਿੰਗ। ਇਹ ਹੈਗੀ ਸੀ ਆਪਣੀ ਕੇਸਕੀ ਦੀ ਕਟਿੰਗ। ਦੇਖੋ, ਇਹ ਜਿਹੜੀ ਪੱਟੀ ਹੈ ਮੈਂ ਡੇਢ ਇੰਚ ਦੀ ਰੱਖਣੀ ਹੈ, ਤੁਸੀਂ ਵੱਧ ਵੀ ਰੱਖ ਸਕਦੇ ਹੋ, ਦੋ ਇੰਚ ਦੀ ਵੀ ਚੌੜੀ ਰੱਖ ਸਕਦੇ ਹੋ, ਕਿਉਂਕਿ ਕਈ ਵਾਰ ਦੋ ਢਾਈ ਦੀ ਆਪਾਂ ਰੱਖਦੇ ਹਾਂ ਤਾਂ ਮੋਟੀ ਜੀ ਪੱਟੀ ਬਣਦੀ ਹੈ, ਡੇਢ ਦੀ ਵਧੀਆ ਰਹਿੰਦੀ ਹੈ। ਤੇ ਦੇਖੋ, ਇਹ ਹੈਗੀ ਸੀ ਆਪਣੀ ਕੇਸਕੀ ਦੀ ਕਟਿੰਗ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹਦੀ ਸਿਲਾਈ ਦੀ ਵੀਡੀਓ ਵੀ ਆਪਾਂ ਤੁਹਾਨੂੰ ਅਪਲੋਡ ਕਰਾਂਗੇ ਵੀ ਇਹ ਆਪਾਂ ਕੇਸਕੀ ਦੀ ਸਿਲਾਈ ਕਿਸ ਤਰ੍ਹਾਂ ਕਰਨੀ ਹੈ, ਕਿਸ ਤਰ੍ਹਾਂ ਆਪਾਂ ਇਹ ਜੋੜਨਾ ਇਹਦੇ ਨਾਲ, ਠੀਕ ਹੈ।